Sanjeev Sheru Sachdeva, Bharatiya Janata Party spokes spokesperson, media panelist. ਅੱਜ ਦੀ ਜਿਹੜੀ ਇਹ ਨਮਨ ਯਾਤਰਾ ਹੈ, ਇਹ ਸਾਡੇ ਜੈਨ ਸਮਾਜ ਨੂੰ ਸਮਰਪਿਤ ਮੁਨੀ ਮਹਾਰਾਜ ਦੇ ਜਿਹੜੇ ਦੇ ਉਹਨਾਂ ਦੇ ਨੇਤਰਤਵ ਦੇ ਵਿੱਚ ਜਿਹੜੇ ਸਾਡੇ ਪ੍ਰਧਾਨ ਨੇ ਰਜੇਸ਼ ਜੈਨ ਬੋਬੀ ਜੀ, ਜੋ ਕਿ ਇਸ ਯਾਤਰਾ ਦੀ ਅਗਵਾਈ ਕਰ ਰਹੇ ਨੇ, ਉਹਨਾਂ ਨੂੰ ਪੂਰੇ ਸ਼ਹਿਰ ਵਾਸੀਆਂ ਵੱਲੋਂ ਬਹੁਤ-ਬਹੁਤ ਵਧਾਈ ਹੈ, ਕਿਉਂਕਿ ਜਿਹੜੀ ਇਹ ਨਮਨ ਯਾਤਰਾ ਹੈ, ਇਹ ਸਾਰੇ ਸਾਰੇ ਨਗਰ ਵਾਸਤੇ ਇੱਕ ਪ੍ਰਾਰਥਨਾ ਸਭਾ ਦੇ ਨਾਮ ਨਾਲ ਇਹ ਹੈ। ਅਸੀਂ ਅੱਜ ਦੇ ਦਿਨ ਦੀਆਂ ਔਰ ਇਸ ਯਾਤਰਾ ਦੀਆਂ ਮੈਂ ਆਪਣੇ ਵੱਲੋਂ ਔਰ ਪੂਰੀ ਸਮੁੱਚੀ ਭਾਰਤੀ ਜਨਤਾ ਪਾਰਟੀ ਵੱਲੋਂ ਇਹਨਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਔਰ ਇਸ ਨਮਨ ਯਾਤਰਾ ਦੇ ਵਿੱਚ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਜਾਂਦਾ ਹੈ। ਓਮ ਸਿਧਾਰਥ ਜੈ।
ਜੈਨ ਮਿੱਤਰ ਬੋਲ ਭਗਵਾਨ ਮਹਾਵੀਰ ਸਵਾਮੀ ਕੀ ਜੈ। ਅੱਜ ਆਤਮ ਨਮਨ ਯਾਤਰਾ ਵਿੱਚ ਜੈਨ ਮਿੱਤਰ ਮੰਡਲ ਵੱਲੋਂ ਗੋਲਗੱਪੇ ਦਾ ਸਟਾਲ ਲਗਾਇਆ ਗਿਆ ਹੈ, ਜਿਹਦੇ ਵਿੱਚ ਜੈਨ ਮਿੱਤਰ ਮੰਡਲ ਨੇ ਪੂਰਾ ਵੱਧ ਚੜ੍ਹ ਕੇ ਹਿੱਸਾ ਲਿੱਤਾ ਹੈ ਤੇ ਇੱਦਾਂ ਦੀ ਯਾਤਰਾ ਰਾਜੇਸ਼ ਜੈਨ ਬੋਬੀ ਜੀ ਦੁਆਰਾ ਨ- ਕੱਢੀ ਗਈ ਹੈ ਤੇ ਇੱਦਾਂ ਦੀ ਯਾਤਰਾ ਅੱਗੇ ਵੀ ਨਿਕਲਦੀ ਰਹੇ, ਜਿਹਦੇ ਕਰਕੇ ਆਪਣਾ ਜਿੰਨਾ ਵੀ ਜੈਨ ਯੂਥ ਹੈ ਉਹ ਵੀ ਬਾਹਰ ਆਉਂਦਾ ਹੈ ਤੇ ਆਪਣੀ ਸੇਵਾਵਾਂ ਪੂਰੀ ਦਿੰਦਾ ਰਹਿੰਦਾ ਹੈ। ਇਹਦੇ ਨਾਲ ਸਮਾਜ ਪੂਰਾ ਇਕੱਠਾ ਹੁੰਦਾ ਹੈ। ਇੱਕ ਵਾਰ ਸਮਾਜ ਇਕੱਠਾ ਹੋ ਜਾਂਦਾ, ਉਹਦੇ ਨਾਲ ਆਪਣੀ ਜਿਹੜੀ ਸਟਰੈਂਥ ਹੈ ਉਹ ਵੀ ਲੋਕਾਂ ਨੂੰ ਪਤਾ ਲੱਗਦੀ ਹੈ। ਤੇ ਇਹ ਯਾਤਰਾ ਇੱਕ ਬਹੁਤ ਹੀ ਭਵਯ ਰੂਪ 'ਚ ਨਿਕਲੀ ਹੈ। ਇਹਦੇ ਪਿੱਛੇ ਅ, ਰਜੇਸ਼ ਜੈਨ ਬੋਬੀ ਜੀ ਦਾ ਮੰਡਲ ਪੂਰਾ, New Young five Star Club, Bhole Baba Ratan Muni ji, ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਤੇ ਅੱਜ ਇਹ ਮਿਹਨਤ ਦਿਖ ਵੀ ਰਹੀ ਹੈ। ਜੈਨ ਮਿੱਤਰ ਮੰਡਲ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ ਹੈ ਤੇ ਅੱਜ ਇੱਥੇ ਸਟਾਲ ਲਗਾ ਕੇ ਆਪਣੇ ਪੂਰੇ ਮੈਂਬਰਸ ਨਾਲ ਖੜ੍ਹਾ ਹੈ। ਥੈਂ- ਧੰਨਵਾਦ ਜੀ।
ਬੋਲ ਭਗਵਾਨ। ਯਾਤਰਾ ਦਾ ਸਵਾਗਤ ਕਿੱਦਾਂ ਕਰ ਰਹੇ ਹੋ?
ਯਾਤਰਾ ਦਾ ਸਵਾਗਤ ਜੀ ਬਹੁਤ ਖੁਸ਼ੀ ਨਾਲ ਤੇ ਬਹੁਤ ਉਲ- ਅ, ਸਾਡੇ ਉਤਸ਼ਾਹ ਨਾਲ ਕਰਦੇ ਪਏ ਹਾਂ, ਕਿਉਂਕਿ ਇਸ ਜਿਹੜੀ ਯਾਤਰਾ 'ਚ ਸਾਨੂੰ ਸੰਮਿਲਿਤ ਹੋਣ ਦਾ ਮੌਕਾ ਮਿਲਿਆ, ਇਹ ਸਾਡੇ ਵਾਸਤੇ ਵੀ ਇੱਕ ਸੁਭਾਗਿਆ ਦਾ ਮੌਕਾ ਹੈ ਜੀ।
ਆਤਮ ਨਮਨ ਯਾਤਰਾ ਨੂੰ ਐਡਾ ਭਰਵਾਂ ਹੁੰਗਾਰਾ, ਇੱਕ ਸੌ ਤੇਈ ਸਟਾਲ ਲਗਾ ਕੇ ਲੋਕਾਂ ਨੇ ਆਤਮਾ ਰਾਮ ਮਹਾਰਾਜ ਦੀ ਪੁੰਨਿਆ ਤਿਥੀ ਤੇ ਐਡਾ ਭਰਵਾਂ ਹੁੰਗਾਰਾ ਦਿੱਤਾ ਨੌਜਵਾਨਾਂ ਨੂੰ। ਮੈਂ ਤਮਾਮ ਜੈਨ ਸਮਾਜ ਦੇ ਨਾਲ ਨਾਲ ਸਨਾਤਨੀ ਸਮਾਜ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਐਡਾ ਭਰਵਾਂ ਹੁੰਗਾਰਾ ਦਿੱਤਾ। ਜੈਨ ਧਰਮ ਦੇ ਪ੍ਰਥਮ ਆਚਾਰਿਆ ਪਟਧਰ ਆਚਾਰਿਆ ਆਤਮਾ ਰਾਮ ਮਹਾਰਾਜ ਦੀ ਪੁੰਨਿਆ ਤਿਥੀ ਤੇ ਅੱਜ ਇਹ ਨਮਨ ਯਾਤਰਾ ਦਾ ਆਯੋਜਨ ਘੰਟਾ ਘਰ ਚੌਂਕ ਤੋਂ ਕੀਤਾ ਗਿਆ, ਜੋ ਮੋਤੀ ਰਾਮ ਮਹਾਰਾਜ ਦੀ ਸਮਾਧ ਤੇ ਖਤਮ ਹੋਇਆ। ਤਮਾਮ ਲੁਧਿਆਣਾ ਨਿਵਾਸੀਆਂ ਦਾ ਧੰਨਵਾਦ, ਧੰਨਵਾਦ। ਜੈ ਜਨੇਂਦਰ, ਸ਼ੁਕਰੀਆ।